ਦੇ ਗਲੈਡੀਏਟਰ ਵੀਰ ਸੰਦੀਪ ਦੀ ਗੱਲ ਨਾ ਕੀਤੀ ਜੀ ਕੋਸਾ, ਕਿਉਂਕਿ ਸੰਦੀਪ ਦੀ ਬਦੌਲਤ ਮੈਂ ਮੇਜਰ ਲੀਗ ਦੇ ਵਿੱਚ ਗਿਆ, ਮੇਜਰ ਲੀਗ ਦੇ ਵਿੱਚ ਟੈਕਨੀਕਲ ਸੇਵਾਵਾਂ ਦਿੱਤੀਆਂ ਤੇ ਸੰਦੀਪ ਦੀ ਬਦੌਲਤ ਮੈਨੂੰ ਉੱਥੇ ਮੌਕਾ ਮਿਲਿਆ ਮੇਜਰ ਲੀਗ ਦੇ ਵਿੱਚ। ਤੇ ਉਸ ਤੋਂ ਬਾਅਦ ਜੋ ਮੇਰਾ ਆਸਟ੍ਰੇਲੀਆ ਆਉਣ ਦਾ ਸਬੱਬ ਬਣਿਆ, ਆਪਣੇ ਬਹੁਤ ਹੀ ਸਤਿਕਾਰਯੋਗ ਅਮਨ ਲੋਪੋ ਜੀ ਕਮੈਂਟੇਟਰ, ਉਹਨਾਂ ਦੇ ਥਰੂ ਮੇਰਾ ਇੱਥੇ ਆਸਟ੍ਰੇਲੀਆ ਆਉਣ ਦਾ ਸਬੱਬ ਬਣਿਆ ਤੇ ਧੰਨਵਾਦੀ ਹਾਂ ਅਸੀਂ। ਤੇ ਸੰਦੀਪ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹੂਗਾ। ਤੇ ਸੰਦੀਪ ਬਾਰੇ ਮੈਂ ਕਹਿਣਾ ਹੁੰਦਾ ਵੀ ਜਿਹੜੀ ਕੌਮ, ਜਿਹੜੀ ਖੇਡ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜੀ ਜਾਵੇ, ਇਹ ਮੇਜਰ ਲੀਗ ਬਾਰੇ ਗੱਲ ਕਰ ਰਹੇ ਹਾਂ ਵੀ ਮੇਜਰ ਲੀਗ ਸੰਦੀਪ ਸ਼ਹੀਦ ਦੇ ਖੂਨ ਨਾਲ ਸਿੰਜੀ ਗਈ ਮੇਜਰ ਲੀਗ ਆ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੂਗੀ। ਤੇ ਦੂਜੇ ਨੰਬਰ ਤੇ ਮੈਂ ਉਸ ਮੇਜਰ ਲੀਗ ਦੇ ਵਿੱਚ ਦੋ ਕੁ ਸਾਲ ਪਹਿਲਾਂ ਗਿਆ ਜੀ ਇੰਦਰਪਾਲ ਕੋਚ ਸਾਹਿਬ, ਤੇ ਉੱਥੇ ਮੈਂ ਦੇਖਿਆ ਜਦੋਂ ਜਾ ਕੇ ਤੇ ਜੋ ਸਾਰਾ ਆਰਗੇਨਾਈਜ਼ ਕਰ ਰਹੇ ਉਹ ਪੁਰਾਣੇ ਪਲੇਅਰ ਕਰ ਰਹੇ ਸੀਗੇ ਜੀ। ਅਸੀਂ ਜਿਹੜੀ ਟੈਕਨੀਕਲ ਟੀਮ ਸੀਗੀ ਪਹਿਲਾਂ, ਉਹਦੇ ਵਿੱਚ ਕਾਲੂ ਮੇੜੂ ਉਸ ਟਾਈਮ ਸੇਵਾਵਾਂ ਦੇ ਰਿਹਾ ਸੀਗਾ। ਮੈਂ ਬੱਗੇ ਪਿੰਡ ਗਿਆ, ਦੁੱਲੇ ਨਾਲ ਮੇਰੀ ਰਿਸ਼ਤੇਦਾਰੀ ਆ ਬੱਗਿਆਂ ਵਾਲੇ ਨਾਲ, ਤੇ ਮੈਂ ਉੱਥੇ ਗਿਆ ਤੇ ਜਦੋਂ ਕਾਲੂ ਮੇੜੂ ਵਾਲਾ ਵੇਖਿਆ, ਹਰਪਾਲ ਪੰਡੋਰੀ ਵੇਖਿਆ, ਮੈਂ ਕਿਹਾ ਉਹ ਕਹਿੰਦੇ ਵੀ ਇਹ ਆਪਣੇ ਸਾਰੇ ਪਲੇਅਰ ਵੇਖੇ, ਤੁੰਨਾ ਚਮਿਆਰਾ ਵੇਖਿਆ, ਤੁਸੀਂ ਸੀਗੇ ਸਾਰੇ। ਮੈਂ ਕਿਹਾ ਵੀ ਆਹ ਚੀਜ਼ ਚਾਹੀਦੀ ਆ ਵੀ ਜੋ ਪੁਰਾਣੇ ਪਲੇਅਰ ਆ ਉਹੀ ਆਰਗੇਨਾਈਜ਼ ਕਰਨ, ਫਿਰ ਜਾਲੀ ਕੋਚ ਨਹੀਂ ਵਿੱਚ ਆ ਸਕਦੇ ਕਬੱਡੀ ਦੇ, ਤੇ ਉਹ ਫੈਡਰੇਸ਼ਨ ਦੇ ਵਿੱਚ ਆਉਂਦੇ ਵੀ ਨਹੀਂ। ਇਹ ਵੱਡਾ ਰੂਲ ਆ, ਜੋ ਪਲੇਅਰ ਜਾਣੀ ਕਬੱਡੀ ਤੋਂ ਪਿੱਛੇ ਹੋ ਗਏ, ਜਿੰਨਾ ਨਹੀਂ ਕੋਈ ਕਾਰੋਬਾਰ, ਕਿਉਂਕਿ ਮੈਂ ਕਬੱਡੀ ਤੋਂ ਪਿੱਛੇ ਹੋ ਗਿਆ ਹੈਗਾ, ਮੇਰੇ ਕੋਲ ਕੋਈ ਜੌਬ ਨਹੀਂ ਸੀ। ਸੰਦੀਪ ਵੀਰ ਦਾ ਮੈਨੂੰ ਫੋਨ ਆਉਂਦਾ ਨਾਲ ਟੋਨਾ ਬਾਰੇ ਵਾਲੀ ਆ, ਇਹਨਾਂ ਨੇ ਮੈਨੂੰ ਮੇਜਰ ਲੀਗ ਦੇ ਵਿੱਚ ਸੱਦਿਆ। ਤੇ ਸਭ ਤੋਂ ਪਹਿਲਾ ਸਵਾਲ ਪਤਾ ਕੀ ਸੀਗਾ ਸੰਦੀਪ ਦਾ ਜੀ, ਇੰਦਰਪਾਲ ਜੀ ਤੁਹਾਨੂੰ ਪਤਾ ਹੋਊਗਾ, ਸੁਲਤਾਨ ਨੂੰ ਤੇ ਲੁੱਧਰ ਨੂੰ ਸੱਦਿਆ ਉਹਨਾਂ ਨੇ। ਮੈਨੂੰ ਕਹਿੰਦੇ ਵੀ ਆਹ ਸੁਲਤਾਨ ਤੇ ਲੁੱਧਰ ਖੜੇ ਆ, ਇਹਨਾਂ ਦੇ ਵੀ ਜੇ ਕੋਈ ਚਕਨਾਈ ਵਾਲੀ ਚੀਜ਼ ਲੱਗੀ ਹੋਊ ਇਹ ਬਾਹਰ ਬਹਿਣਗੇ, ਗੁਲੂ ਤੂੰ ਬਾਹਰ ਬਿਠਾਏਗਾ। ਇੱਕ ਦਿਨ ਥੋੜੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ ਮੇਰੀ ਸੰਦੀਪ ਨਾਲ, ਲੁੱਧਰ ਨਾਲ, ਉਹਨੂੰ ਮੈਂ ਕਿਹਾ ਵੀ ਲੱਗੀ ਆ, ਤੇ ਉਹ ਮੈਨੂੰ ਜਦੋਂ ਕਿੰਤੂ ਪਰੰਤੂ ਕੀਤਾ, ਮੈਂ ਸੰਦੀਪ ਨੂੰ ਦੱਸਿਆ ਹੀ ਜਾ ਕੇ। ਸੰਦੀਪ ਕਹਿੰਦਾ ਲੁੱਧਰਾ ਫੀਲ ਕਰ, ਐਡੇ ਕਰੜੇ ਰੂਲ ਐਡੇ ਵੱਡੇ ਪਲੇਅਰਾਂ ਲਈ। ਸੰਦੀਪ ਵੀ ਬਹੁਤ ਤਕੜਾ ਮੱਲ, ਵੱਡਾ ਮੱਲ ਆ ਜੀ ਕਬੱਡੀ ਦਾ, ਬਹੁਤ ਜ਼ਿਆਦਾ ਵੱਡੇ ਮੱਲਾਂ 'ਚ ਆਉਂਦਾ, ਬ੍ਰਾਂਡ ਆ। ਤੇ ਸੰਦੀਪ ਬਾਰੇ ਦੋ ਕੁ ਸ਼ਬਦ ਜ਼ਰੂਰ ਕਹੋ, ਮੇਰਾ ਵੀ ਫੇਵਰਟ ਵੀ ਕਹਿ ਦਈਏ, ਮੇਰੀ ਜ਼ਿੰਦਗੀ ਨੂੰ ਜੇ ਗੱਡੀ ਲੀਹੋਂ ਲੱਥੀ ਤੋਂ ਗੱਡੀ ਦੁਬਾਰਾ ਚੜਾਉਣ ਵਾਲੇ ਦੋ ਕੁ ਸ਼ਖਸੀਅਤਾਂ ਅਮਨ ਤੇ ਸੰਦੀਪ ਵੀਰ, ਟੋਨਾ ਵੀਰ।